ਪੰਜਾਬ ਦੇ ਵਿੱਚ ਨਸ਼ਿਆਂ ਦਾ ਲੱਕ ਤੋੜਨ ਲਈ Punjab Police ਕਾਫੀ ਸਖਤ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਸਾਬਿਤ ਕਰਦੀਆਂ ਨੇ ਕਿ Punjab Police ਦੀ ਨਜ਼ਰ ਤੋਂ ਕੋਈ ਵੀ ਬਚ ਨਹੀਂ ਸਕਦਾ। ਦਰਅਸਲ ਤਸਕਰ ਦੇ ਵੱਲੋਂ ਨਸ਼ੇ ਦੀ ਕਮਾਈ ਦੇ ਨਾਲ ਤੰਗ ਗਲੀ ਦੇ ਵਿੱਚ Rangla Mahal ਪਾਇਆ ਗਿਆ ਸੀ, ਜਿੱਥੋਂ ਤੱਕ ਜੇਸੀਬੀ ਨਹੀਂ ਪਹੁੰਚ ਪਾ ਰਹੀ ਸੀ। ਤਾਂ ਹੁਣ ਇਸ ਘਰ ਦੇ ਉੱਤੇ ਕਾਰਵਾਈ ਕਰਨ ਦੇ ਲਈ ਪੁਲਿਸ ਮਜ਼ਦੂਰਾਂ ਨੂੰ ਲੈ ਕੇ ਆਈ ਤੇ ਹਥੌੜਿਆਂ ਦੇ ਨਾਲ ਇਸ ਘਰ ਨੂੰ ਤੋੜਿਆ ਗਿਆ। ਤਸਵੀਰਾਂ ਤਰਨਤਾਰਨ ਤੋਂ ਸਾਹਮਣੇ ਆਈਆਂ, ਜਿੱਥੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਉਕਤ ਵਿਅਕਤੀ ਨੇ ਨਜਾਇਜ਼ ਕਬਜ਼ਾ ਕਰਕੇ ਇੱਥੇ ਪਾਪ ਦੀ ਕਮਾਈ ਦੇ ਨਾਲ ਘਰ ਬਣਾਇਆ ਹੋਇਆ ਸੀ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਤੋੜਿਆ ਗਿਆ। ਇਹ ਘਰ ਕਾਫੀ ਤੰਗ ਗਲੀ ਦੇ ਵਿੱਚ ਸੀ, ਜਿਸ ਦੇ ਚਲਦਿਆਂ ਪੁਲਿਸ ਇੱਥੇ ਮਜ਼ਦੂਰ ਲੈ ਕੇ ਪਹੁੰਚੀ ਤੇ ਕਾਰਵਾਈ ਕੀਤੀ ਗਈ ਹੈ। ਮਜ਼ਦੂਰਾਂ ਦੀ ਮਦਦ ਦੇ ਨਾਲ ਤਸਕਰਾਂ ਦੇ ਘਰ ਨੂੰ ਢਹਿ ਢੇਰੀ ਕੀਤਾ ਗਿਆ।
ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਤੇ ਡੀਜੀਪੀ ਗੌਰਵ ਯਾਦਵ, ਇਹਨਾਂ ਨੇ ਜਿਹੜੀ 1 ਮਾਰਚ ਤੋਂ ਯੁੱਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਕੀਤੀ ਹੈ ਤੇ ਉਹਦੇ ਤਹਿਤ ਸਮਸਤ Punjab Police ਨੂੰ ਹੀ, ਤਰਨਤਾਰਨ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਜਿਹੜੀ ਹੈ ਹਾਸਲ ਹੋ ਰਹੀ ਹੈ। ਉਹਦੇ ਤੇ ਵੱਡੀਆਂ ਰਿਕਵਰੀਆਂ ਵੀ ਹੋ ਰਹੀਆਂ, ਸਮਗਲਰ ਜਿਹੜੀ ਪ੍ਰਾਪਰਟੀ ਉਹ ਫਰੀਜ਼ ਵੀ ਕਰਾਈ ਜਾ ਰਹੀ ਹੈ। ਤੇ ਉਸੇ ਲੜੀ ਤਹਿਤ ਹੀ ਅੱਜ ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਦੋ ਬ੍ਰਦਰ ਸੀਗੇ, ਰਾਜੀਵ ਤੇ ਸਾਜਨ। ਸਾਜਨ ਜੇਲ੍ਹ ਦੇ ਅੰਦਰ ਹੈ ਤੇ ਰਾਜੀਵ ਤੇ 13 ਪਰਚੇ ਤੇ ਸਾਜਨ ਤੇ 9 ਪਰਚੇ ਹੈ। ਇਹਨਾਂ ਵਿੱਚ ਕਮਰਸ਼ੀਅਲ ਪਰਚੇ ਵੀ ਹੈ। ਇਹਨਾਂ ਨੇ ਪੰਜਾਬ ਸਰਕਾਰੀ ਜ਼ਮੀਨ ਤੇ ਨਜਾਇਜ਼ ਤੌਰ ਤੇ ਨਸ਼ਿਆਂ ਦੀ ਕਮਾਈ ਤੋਂ ਜਿਹੜਾ ਇਹ ਕੰਸਟਰਕਸ਼ਨ ਕੀਤੀ ਹੋਈ ਸੀਗੀ। ਤੇ ਸਾਡੇ ਤਹਿਸੀਲਦਾਰ ਸਾਹਿਬ ਪੱਟੀ, ਇਹਨਾਂ ਨੂੰ ਜਦੋਂ ਸ਼ਿਕਾਇਤ ਮੌਸੂਲ ਹੋਈ ਕਿ ਵੀ ਇਹਨਾਂ ਨੇ ਨਜਾਇਜ਼ ਉਸਾਰੀ ਕੀਤੀ ਹੋਈ ਹੈ, ਤੇ ਇਹਨਾਂ ਨੇ ਪੁਲਿਸ ਪ੍ਰੋਟੈਕਸ਼ਨ ਦੀ ਡਿਮਾਂਡ ਕਰਦੇ ਹੋਏ ਅੱਜ ਜਿਹੜੀ ਕਾਰਵਾਈ ਘਰ ਢਾਉਣ ਦੀ ਕੀਤੀ ਜਾ ਰਹੀ ਹੈ।
ਹੁਣ ਤੱਕ ਸਰ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਫਰੀਜ਼ ਕੀਤੀਆਂ ਤੇ ਕਿੰਨੇ ਨਸ਼ੇ ਤਸਕਰਾਂ ਦੇ ਜਿਹੜੇ ਘਰ ਤੋੜੇ ਗਏ?
ਦੇਖੋ, 1 ਮਾਰਚ ਤੋਂ ਲੈ ਕੇ ਹੁਣ ਤੱਕ ਤਕਰੀਬਨ 13 ਕਰੋੜ ਦੀ 27 ਪ੍ਰਾਪਰਟੀਆਂ ਜਿਹੜੀਆਂ ਉਹ ਫਰੀਜ਼ ਕੀਤੀ ਗਈਆਂ ਵੱਡੇ ਸਮਗਲਰਾਂ ਦੀ, ਤੇ 143 ਕਿਲੋ ਦੇ ਕਰੀਬ ਜਿਹੜੀ ਹੈ ਹੀਰੋਇਨ ਦਾ ਸੀਜ਼ਰ ਕੀਤਾ ਗਿਆ, ਜਿਹੜੇ ਕਿ ਮੇਰੇ ਖਿਆਲ ਸਭ ਤੋਂ ਵੱਧ ਹੀ ਤਰਨਤਾਰਨ ਪੁਲਿਸ ਦਾ ਹੋਣਾ ਹੈ। ਤੇ ਇਸ ਤੋਂ ਇਲਾਵਾ ਜਿਹੜੀ ਨਜਾਇਜ਼ ਤੌਰ ਤੇ ਉਸਾਰੀ ਕੀਤੀ ਹੋਈ ਪ੍ਰਾਪਰਟੀ ਹੈ, ਉਹ ਵੀ ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਸਿਕਿਉਰਿਟੀ ਡਿਮਾਂਡ ਹੁੰਦੀ ਹੈ ਤੇ ਉਹ ਵੀ ਅਸੀਂ ਟਾਈਮ ਟੂ ਟਾਈਮ ਢਾਹ ਰਹੇ ਹਾਂ। ਤੇ ਸਾਡੀ ਬੜੀ ਵਧੀਆ ਜਿਹੜੀ ਇਹ ਮੁਹਿੰਮ ਹੈ, ਪਬਲਿਕ ਨਹਿਰ ਨਾਲ ਚੱਲ ਰਹੀ ਹੈ, ਪਬਲਿਕ ਦੇ ਸਪੋਰਟ ਨਾਲ ਬੜੀ ਚੱਲ ਰਹੀ ਹੈ। ਪਬਲਿਕ ਵੱਲੋਂ ਜਿਹੜੀ ਵੀ ਇਨਫੋਰਮੇਸ਼ਨ ਆਉਂਦੀ ਹੈ, ਉਹਨੂੰ ਪ੍ਰਾਇਰਟੀ ਦੇ ਤੌਰ ਤੇ ਅਸੀਂ ਕਾਰਵਾਈ ਕਰਦੇ ਹੋਏ ਜਿਹੜੇ ਕਿ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਵੀ ਕਰਾਉਂਦੇ ਆ, ਉਹਨਾਂ ਦਾ ਜਿਹੜਾ ਫ੍ਰੀ ਆਫ ਕੋਸਟ ਇਲਾਜ ਵੀ ਕਰਾਇਆ ਜਾਂਦਾ। ਤੇ ਜਿਹੜੇ ਇਸ ਕਾਰੋਬਾਰ ਤੇ ਦੂਜਿਆਂ ਦੇ ਘਰ ਉਜਾੜ ਰਹੇ ਆ, ਤੇ ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਂਦਾ। ਉਹਨਾਂ ਤੇ ਜਿਹੜੀ ਤੁਸੀਂ ਕਾਰਵਾਈ ਵੇਖ ਹੀ ਰਹੇ ਹੋ, ਇੱਦਾਂ ਦੀ ਕਾਰਵਾਈ ਜਿਹੜੀ ਜਾਰੀ ਰਹਿੰਦੀ ਹੈ।
ਹੁਣ ਤੱਕ ਸਰ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਕਿੰਨੇ ਨਸ਼ੇ ਤਸਕਰਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਭੇਜਿਆ ਗਿਆ?
ਦੇਖੋ, 1 ਮਾਰਚ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੀਏ, ਤਕਰੀਬਨ 500 ਤੋਂ ਵੱਧ ਜਿਹੜੇ ਨਸ਼ਾ ਸਮਗਲਰ ਜਿਹੜੇ ਆ, ਉਹਨਾਂ ਨੂੰ ਜੇਲ੍ਹ ਦੇ ਅੰਦਰ ਭੇਜਿਆ ਗਿਆ ਹੈ ਤੇ 143 ਕਿਲੋ ਹੀਰੋਇਨ ਤੁਹਾਨੂੰ ਦੱਸਿਆ ਕਿ ਉਹ ਜਿਹੜੀ ਹੈ ਸੀਜ਼ ਕੀਤੀ ਗਈ ਹੈ।
ਲਾਸਟ ਤੇ ਸਰ, ਨਸ਼ੇ ਤਸਕਰਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ?
ਦੇਖੋ, ਜਿਹੜਾ ਕਿ ਕੋਈ ਇਹ ਨਸ਼ੇ ਦਾ ਸ਼ਿਕਾਰ ਹੈ, ਉਹ ਛੱਡਣਾ ਚਾਹੁੰਦਾ ਹੈ ਤੇ ਪੁਲਿਸ ਜਿਹੜੀ ਹੈ, ਸਿਵਲ ਪ੍ਰਸ਼ਾਸਨ ਜਿਹੜਾ ਹੈ, ਉਹਨਾਂ ਦਾ ਫ੍ਰੀ ਇਲਾਜ ਕਰਾ ਕੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਨੂੰ ਮੇਨ ਸਟ੍ਰੀਮ 'ਚ ਲਾਉਣ ਲਈ ਤਤਪਰ ਹੈ। ਤੇ ਜਿਹੜਾ ਕਿ ਇਹ ਨਸ਼ਾ ਵੇਚਣ ਦਾ ਕੰਮ ਕਰਦੇ ਆ, ਜਿਹੜੇ ਨਹੀਂ ਇਸ ਕੰਮ ਤੋਂ ਹਟਦੇ ਆ, ਫਿਰ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜਿਵੇਂ ਚੱਲਦੀ ਆ ਰਹੀ ਹੈ, ਉਸ ਹਿਸਾਬ ਨਾਲ ਚੱਲਦੀ ਰਹੂ।